ਤੇ ਆਓ ਅੱਜ ਜਾਣੀਏ ਕਿ ਚਾਰ ਕੁਰਹਿਤਾਂ ਕਿਹੜੀਆਂ ਹਨ। ਹਰੇਕ ਅੰਮ੍ਰਿਤਧਾਰੀ ਸਿੱਖ ਦੇ ਲਈ ਚਾਰ ਬੁਰੀਆਂ ਆਦਤਾਂ, ਚਾਰ ਬੁਰੇ ਕਰਮ, ਜਿਨ੍ਹਾਂ ਤੋਂ ਬਚ ਕੇ ਰਹਿਣ ਦੇ ਲਈ ਹਮੇਸ਼ਾ ਤਾਕੀਦ ਕੀਤੀ ਜਾਂਦੀ ਹੈ। ਜਦੋਂ ਸਾਨੂੰ ਖੰਡੇ ਕੀ ਪੌਲ ਦੀ ਦਾਤ ਮਿਲਦੀ ਹੈ, ਤਾਂ ਉਸ ਵੇਲੇ ਪੰਜਾਂ ਪਿਆਰਿਆਂ ਦੇ ਵੱਲੋਂ ਗੁਰਮਤਿ ਨੂੰ ਦ੍ਰਿੜਾਇਆ ਜਾਂਦਾ ਹੈ, ਸਾਨੂੰ ਗੁਰਮਤਿ ਦੀ ਮੁੱਢਲੀ ਜਾਣਕਾਰੀ ਦਿੱਤੀ ਜਾਂਦੀ ਹੈ ਅਤੇ ਕਿਸ ਤਰੀਕੇ ਦੇ ਨਾਲ ਜੀਵਨ ਜਿਊਣਾ ਹੈ, ਉਹਦੇ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੈ। ਕਿਹੜੇ ਕਰਮ ਕਰਨੇ ਹਨ ਤੇ ਕਿਹੜੇ ਕਰਮ ਨਹੀਂ ਕਰਨੇ, ਉਹਨਾਂ ਦੇ ਵਿੱਚੋਂ ਚਾਰ ਕਰਮ ਜਿਹੜੇ ਨਹੀਂ ਕਰਨੇ, ਉਹਨਾਂ ਨੂੰ ਚਾਰ ਕੁਰਹਿਤਾਂ ਦਾ ਨਾਮ ਦਿੱਤਾ ਗਿਆ ਹੈ। ਸਭ ਤੋਂ ਪਹਿਲੀ ਕੁਰਹਿਤ ਕੇਸਾਂ ਦੀ ਬੇਅਦਬੀ। ਕੇਸਾਂ ਦੀ ਬੇਅਦਬੀ ਤੋਂ ਭਾਵ ਹੈ ਕਿ ਆਪਣੇ ਸਰੀਰ ਦੇ ਉੱਤੇ ਕੁਦਰਤੀ ਰੂਪ ਦੇ ਵਿੱਚ ਉੱਗੇ ਹੋਏ ਕੇਸਾਂ ਨੂੰ ਕਿਸੇ ਵੀ ਤਰੀਕੇ ਦੇ ਨਾਲ ਖਤਮ ਕਰਨਾ, ਉਹਨਾਂ ਨੂੰ ਕੱਟਣਾ, ਉਹਨਾਂ ਨੂੰ ਪੁੱਟਣਾ, ਉਹਨਾਂ ਨੂੰ ਕਿਸੇ ਤਰੀਕੇ ਦੇ ਨਾਲ ਖਤਮ ਕਰਨਾ, ਭਾਵ ਕਿ ਕੁਦਰਤੀ ਤਰੀਕਾ ਜਿਸ ਸਰੂਪ ਦੇ ਵਿੱਚ ਪਰਮਾਤਮਾ ਨੇ ਸਾਨੂੰ ਭੇਜਿਆ, ਉਸ ਸਰੂਪ ਨੂੰ ਖਤਮ ਕਰਨਾ, ਉਸ ਨੂੰ ਵਿਗਾੜਨਾ, ਵਾਲਾਂ ਨੂੰ ਕੱਟ ਕੇ ਆਪਣੇ ਸਰੀਰ ਤੋਂ ਵੱਖਰਾ ਕਰ ਦੇਣਾ ਕੇਸਾਂ ਦੀ ਬੇਅਦਬੀ ਦਾ ਹਿੱਸਾ ਆਉਂਦਾ। ਪਹਿਲੀ ਕੁਰਹਿਤ, ਜੇਕਰ ਕੋਈ ਵੀ ਅੰਮ੍ਰਿਤਧਾਰੀ ਸਿੱਖ ਆਪਣੇ ਕੇਸਾਂ ਦੀ ਬੇਅਦਬੀ ਕਰਦਾ ਹੈ, ਤਾਂ ਇਹ ਮੰਨਿਆ ਜਾਂਦਾ ਹੈ ਕਿ ਉਸ ਦਾ ਅੰਮ੍ਰਿਤ ਖੰਡਨ ਹੋ ਗਿਆ ਹੈ, ਭਾਵ ਕਿ ਉਸ ਨੂੰ ਹੁਣ ਇਹ ਦੁਬਾਰਾ ਬਚਨ ਲੈਣਾ ਪਏਗਾ। ਦੁਬਾਰਾ ਪੰਜਾਂ ਪਿਆਰਿਆਂ ਦੇ ਸਾਹਮਣੇ ਪੇਸ਼ ਹੋ ਕੇ ਉਸ ਨੂੰ ਦੁਬਾਰਾ ਖੰਡੇ ਕੀ ਪੌਲ ਲੈਣੀ ਪਵੇਗੀ ਤੇ ਦੁਬਾਰਾ ਬਚਨ ਦ੍ਰਿੜਾਉਣੇ ਪੈਣਗੇ ਕਿ ਇਹ ਮੈਂ ਭੁੱਲ ਦੁਬਾਰਾ ਨਹੀਂ ਕਰਾਂਗਾ। ਪਹਿਲੀ ਕੁਰਹਿਤ ਕੇਸਾਂ ਦੀ ਬੇਅਦਬੀ। ਦੂਜੀ ਕੁਰਹਿਤ ਕੁੱਠਾ ਖਾਣਾ ਜਾਂ ਕੁੱਠੇ ਦਾ ਇਸਤੇਮਾਲ ਕਰਨਾ। ਕੁੱਠਾ ਭਾਵ ਕਿ ਮੁਸਲਮਾਨੀ ਤਰੀਕੇ ਦੇ ਨਾਲ ਤਿਆਰ ਕੀਤਾ ਗਿਆ ਮੀਟ। ਫਿਲਹਾਲ ਅਸੀਂ ਇਸ ਟੌਪਿਕ ਤੇ ਗੱਲ ਨਹੀਂ ਕਰਾਂਗੇ ਕਿ ਮੀਟ ਖਾਣਾ ਜਾਂ ਨਹੀਂ ਖਾਣਾ, ਪਰ ਸਿੱਖ ਰਹਿਤ ਮਰਿਆਦਾ ਦੇ ਵਿੱਚ ਕੁਰਹਿਤਾਂ ਦੇ ਟੌਪਿਕ ਦੇ ਵਿੱਚ ਸਾਫ਼ ਤੇ ਸਪਸ਼ਟ ਲਿਖਿਆ ਹੋਇਆ ਹੈ ਕਿ ਸਿੱਖ ਨੂੰ ਕੁੱਠਾ ਖਾਣਾ ਮਨ੍ਹਾ ਹੈ। ਕੁੱਠਾ ਭਾਵ ਮੁਸਲਮਾਨੀ ਤੌਰ ਦੇ ਉੱਤੇ ਕਲਮਾ ਪੜ੍ਹ ਕੇ ਜਿਸ ਜੀਵ ਨੂੰ ਖਤਮ ਕੀਤਾ ਗਿਆ ਮੀਟ ਦੇ ਲਈ, ਉਹ ਵਾਲਾ ਮੀਟ ਸਿੱਖਾਂ ਨੇ ਨਹੀਂ ਖਾਣਾ। ਇਹਦੇ ਪਿੱਛੇ ਇੱਕ ਪੂਰਾ ਚੈਪਟਰ ਹੈ, ਉਹਦੇ ਬਾਰੇ ਅਸੀਂ ਫਿਰ ਗੱਲ ਕਰਾਂਗੇ। ਪਹਿਲੀ ਕੁਰਹਿਤ ਕੇਸਾਂ ਦੀ ਬੇਅਦਬੀ, ਦੂਜੀ ਕੁਰਹਿਤ ਮੁਸਲਮਾਨੀ ਤਰੀਕੇ ਦੇ ਨਾਲ ਤਿਆਰ ਕੀਤਾ ਗਿਆ ਮੀਟ, ਕਲਮਾ ਪੜ੍ਹ ਕੇ ਜ਼ਿਬਾ ਕੀਤਾ ਗਿਆ ਕੋਈ ਵੀ ਜਾਨਵਰ, ਉਸ ਦਾ ਮੀਟ ਖਾਣ ਦੀ ਮਨਾਹੀ ਹੈ। ਤੀਸਰੀ ਕੁਰਹਿਤ ਤੰਬਾਕੂ ਦੀ ਵਰਤੋਂ। ਤੰਬਾਕੂ ਦੀ ਵਰਤੋਂ ਕਿਸੇ ਵੀ ਤਰੀਕੇ ਦੇ ਨਾਲ ਕੀਤੀ ਜਾਵੇ, ਉਹਦਾ ਖੰਡਨ ਕੀਤਾ ਗਿਆ ਹੈ। ਉਹ ਤੰਬਾਕੂ ਨੂੰ ਤੁਸੀਂ ਬੀੜੀ ਸਿਗਰਟ ਦੇ ਵਿੱਚ ਪਾ ਕੇ ਪੀਤਾ ਜਾਵੇ ਜਾਂ ਤੰਬਾਕੂ ਨੂੰ ਸਿੱਧਾ ਮੂੰਹ ਦੇ ਵਿੱਚ ਰੱਖ ਕੇ ਜਾਂ ਕਿਸੇ ਹੋਰ ਪਦਾਰਥ ਦੇ ਵਿੱਚ ਪਾ ਕੇ, ਕਿਸੇ ਵੀ ਤਰੀਕੇ ਦੇ ਨਾਲ ਤੰਬਾਕੂ ਦਾ ਸੇਵਨ ਕਰਨਾ, ਇਸ ਦੀ ਸੰਪੂਰਨ ਤੌਰ ਦੇ ਉੱਤੇ ਮਨਾਹੀ ਹੈ। ਪਰ ਇਹਦੇ ਨਾਲ ਇੱਕ ਗੱਲ ਜੋੜ ਲੈਣੀ ਚਾਹੀਦੀ ਹੈ ਕਿ ਤੰਬਾਕੂ ਇੱਕ ਨਸ਼ਾ ਹੈ ਤੇ ਨਸ਼ੇ ਤੋਂ ਦੂਰ ਰਹਿਣ ਦੇ ਲਈ ਸਾਨੂੰ ਗੁਰੂ ਸਾਹਿਬ ਜੀ ਨੇ ਪ੍ਰੇਰਿਤ ਕੀਤਾ ਸੀ ਤੇ ਅਸੀਂ ਤੰਬਾਕੂ ਨੂੰ ਛੱਡ ਕੇ ਬਾਕੀ ਹੋਰ ਨਸ਼ੇ ਕਰਦੇ ਰਹੀਏ, ਇਹ ਵੀ ਗੱਲ ਸਹੀ ਨਹੀਂ ਹੈ। ਇਹ ਇੱਕ ਉਦਾਹਰਣ ਹੈ ਕਿ ਤੰਬਾਕੂ ਅਸੀਂ ਨਾ ਲਈਏ ਤੇ ਇਹਦੇ 'ਚ ਇਹੀ ਹੈ ਕਿ ਜੇ ਉਸ ਵੇਲੇ ਗੁਰੂ ਸਾਹਿਬ ਜੀ ਦੇ ਸਮੇਂ ਅੱਜ ਕੱਲ੍ਹ ਵਾਲੇ ਕੁਝ ਸਿੰਥੈਟਿਕ ਨਸ਼ੇ ਵੀ ਹੁੰਦੇ ਤਾਂ ਸ਼ਾਇਦ ਗੁਰੂ ਸਾਹਿਬ ਜੀ ਜਾਂ ਬਾਅਦ ਵਿੱਚ ਸਿੱਖ ਰਹਿਤ ਮਰਿਆਦਾ ਬਣਾਉਣ ਲੱਗਿਆਂ ਸਾਡੇ ਸਾਰੇ ਸੂਝਵਾਨ ਪ੍ਰਬੰਧਕ ਕਮੇਟੀਆਂ, ਗੁਰਦੁਆਰਾ ਕਮੇਟੀਆਂ ਜਾਂ ਸਾਡੇ ਵਿਦਵਾਨ ਉਸ ਵੇਲੇ ਸ਼ਾਇਦ ਸਿੰਥੈਟਿਕ ਨਸ਼ਿਆਂ ਦਾ ਨਾਮ ਵੀ ਵਿੱਚ ਲਿਖ ਦਿੰਦੇ ਕਿ ਕੋਕੀਨ, ਡੋਡੇ ਆਦਿ ਕੁਝ ਵੀ ਜਿਹੜਾ ਹੈ, ਉਹ ਚੀਜ਼ਾਂ ਜਿਹੜੀਆਂ ਨੇ ਉਹਨਾਂ ਨੂੰ ਵੀ ਲੈਣ ਦੀ ਮਨਾਹੀ ਹੈ। ਪਰ ਇੱਥੇ ਇੱਕ ਗੱਲ ਹੈ ਕਿ ਤੰਬਾਕੂ ਨੂੰ ਸਪਸ਼ਟ ਤੌਰ ਦੇ ਉੱਤੇ ਮਨ੍ਹਾ ਕੀਤਾ ਗਿਆ ਹੈ ਕਿ ਤੰਬਾਕੂ ਦਾ ਸੇਵਨ ਕਿਸੇ ਸਿੱਖ ਨੇ ਨਹੀਂ ਕਰਨਾ। ਬੀੜੀ, ਸਿਗਰਟ, ਤੰਬਾਕੂ ਕਿਸੇ ਵੀ ਤਰੀਕੇ ਦੇ ਨਾਲ ਸਿੱਖ ਨੇ ਇਸ ਦਾ ਸੇਵਨ ਨਹੀਂ ਕਰਨਾ। ਤੇ ਚੌਥੀ ਕੁਰਹਿਤ ਹੈ ਪਰ ਇਸਤਰੀ ਪਰ ਪੁਰਸ਼ ਦਾ ਗਮ ਕਰਨਾ। ਜੇਕਰ ਤੁਸੀਂ ਸ਼ਾਦੀਸ਼ੁਦਾ ਹੋ ਤਾਂ ਆਪਣੇ ਹੀ ਪਤੀ ਜਾਂ ਆਪਣੀ ਪਤਨੀ ਦੇ ਨਾਲ ਹੀ ਆਪਣੇ ਸੰਬੰਧਾਂ ਨੂੰ ਮਜ਼ਬੂਤ ਰੱਖਣਾ। ਆਪਣੇ ਪਤੀ ਜਾਂ ਆਪਣੀ ਪਤਨੀ ਨੂੰ ਛੱਡ ਕੇ ਬਾਹਰੀ ਤੌਰ ਦੇ ਉੱਤੇ ਕਿਤੇ ਸੰਬੰਧ ਬਣਾਉਣੇ, ਇਸ ਦੀ ਖਾਸ ਤੌਰ ਦੇ ਉੱਤੇ ਮਨਾਹੀ ਕੀਤੀ ਗਈ ਹੈ ਕਿਸੇ ਵੀ ਅੰਮ੍ਰਿਤਧਾਰੀ ਸਿੱਖ ਦੇ ਲਈ। ਇਹ ਚਾਰ ਕੁਰਹਿਤਾਂ ਹਨ। ਪਹਿਲੀ ਕੇਸਾਂ ਦੀ ਬੇਅਦਬੀ, ਦੂਜਾ ਕੁੱਠਾ ਮੀਟ ਖਾਣਾ, ਤੀਜਾ ਤੰਬਾਕੂ ਦਾ ਵਰਤੋਂ ਤੇ ਚੌਥਾ ਪਰ ਇਸਤਰੀ ਪਰ ਪੁਰਸ਼ ਦਾ ਸੰਗ ਕਰਨਾ। ਇਹ ਚਾਰ ਚੀਜ਼ਾਂ ਤੋਂ ਹਰੇਕ ਸਿੱਖ ਨੂੰ ਬਚ ਕੇ ਰਹਿਣ ਦੇ ਲਈ, ਦੂਰ ਰਹਿਣ ਦੇ ਲਈ ਪ੍ਰੇਰਣਾ ਕੀਤੀ ਗਈ ਹੈ। ਤੇ ਆਓ ਅਸੀਂ ਸਾਰੇ ਰਲ ਮਿਲ ਕੇ ਇਸ ਦੀ ਕੋਸ਼ਿਸ਼ ਕਰੀਏ, ਅਰਦਾਸ ਕਰੀਏ ਕਿ ਅਸੀਂ ਇਹਨਾਂ ਸਾਰੀਆਂ ਕੁਰਹਿਤਾਂ ਤੋਂ ਹਮੇਸ਼ਾ ਲਈ ਬਚ ਕੇ ਰਿਹਾ ਕਰੀਏ।